ਰਾਤ ਨੂੰ ਸਾਢੇ 11:30 ਵਜੇ ਗੱਲ ਲੱਗੀ ਹੈ ਅਚਾਨਕ ਦੀਵਾਰ गिर ਗਈ ਹੈ ਤੇ ਆਪਣੀ ਗੱਡੀ ਨੂੰ ਨੁਕਸਾਨ ਕਾफी ਨੁਕਸਾਨ ਹੋ ਗਿਆ ਦੀਵਾਰ ਕਿੱਥੇ ਦੀਵਾਰ ਦੇਖੋ ਇਹ ਦੀਵਾਰ ਖਰਾਬ ਪੁਰਾਣੀ ਪੁਰਾਣੀ ਦੀਵਾਰ ਹੈਗੀ ਹੈ ਪੂਰੇ ਕਰਕੇ ਡਿੱਗ ਗਈ ਹੈ ਇਹ ਧਿਆਨ ਦਿੱਤਾ ਜਾ ਰਿਹਾ ਪਹਿਲੇ ਵੀ ਇੱਕ ਦੋ ਵਾਰ ਕੀਤਾ ਇਹਨਾਂ ਨੂੰ ਤੇ ਦੀਵਾਰੇ ਵਾਲੇ ਨੇ ਉਹਨਾਂ ਨੇ ਮਕਾਮ ਵਾਲੇ ਨੂੰ ਹਾਂਜੀ ਹਾਂਜੀ ਤੇ ਬੱਸ ਉਹ ਪਿੱਛੇ ਥੋੜੇ ਜਿਹੇ ਆਇਰ ਰਿਪੇਅਰ ਮਾਰੀ ਦੀ ਕੀਤੀ ਸੀਗੀ ਤੇ ਬੱਸ ਰਿਪੇਅਰ ਕਰਕੇ ਚਲੇ ਗਏ ਸੀਗੇ ਹਾਂਜੀ ਕੁਬੜਾ ਬਟਾ ਦੁਆਰੋ ਨੇ ਟਾਈ ਨਹੀਂ ਨਾ ਨਾ ਕੁਛ ਨਹੀਂ ਕੀਤਾ ਇਹਨਾਂ ਨੇ ਤੇ ਆਪਾਂ ਤਾਂ ਮੰਗ ਲਈ ਮੰਗ ਲਈ ਕਰਦੇ ਆ ਕਿ ਸਾਡੀ ਜਿਹੜਾ ਨੁਕਸਾਨ ਹੋਇਆ ਉਹਦੀ ਪਰਵਾਹੀ ਕੀਤੀ ਜਾਏ ਸਪੋਸ ਕਰੋ ਕਿ ਰਾਤ ਦਾ ਟਾਈਮ ਸੀ ਆ ਕਿਉਂਕਿ ਆਪਣੇ ਕੋਲ ਪੇਸ਼ੇਣ ਬਾਦੂ ਖੜੇ ਹੁੰਦੇ ਤੇ ਉਹ ਬੱਚੇ ਹੋ ਗਏ ਹੋਰ ਕਿਸੇ ਦਾ ਬਚਾ ਨੁਕਸਾਨ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੋ ਜਾਦਾ ਹਾਂਜੀ ਅੱਜ ਇਹ ਛੌੜੀ ਮੱਲੇ ਚ ਸਰਦਾਰ ਸਿੰਘ ਜੰਗ ਦੇ ਘਰ ਆ ਉਹਦੀ ਦੀਵਾਰ ਡਿੱਗ ਗਈ ਆ ਬਰਸਾਤ ਦਾ ਮੌਸਮ ਚੱਲ ਰਿਹਾ ਔਰ ਘਟੋ ਕਾਦੇ 70 80 ਸਾਲ ਪਹਿਲਾਂ 70 ਸਾਲ ਪਹਿਲਾਂ ਬਿਲਡਿੰਗ ਹੋਣੀ ਆ ਮਿੱਟੀ ਦੀ ਚਣਾਈ ਆ ਕਾਰਪੋਰੇਸ਼ਨ ਦੇ ਅਸਰਾਂ ਦਾ ਇਹਨਾਂ ਵੱਲ ਕੋਈ ਧਿਆਨ ਨਹੀਂ ਹੁੰਦਾ ਕਾਰਪੋਰੇਸ਼ਨ ਦੇ ਅਸਰ ਉੱਥੇ ਪਹੁੰਚ ਜਾਂਦੇ ਜਿੱਥੇ ਇਹਨਾਂ ਦੀ ਸੈਟਲਮੈਂਟ ਹੋਣੀ ਹੋਵੇ ਘੱਟੋ ਘੱਟ ਜਿਹੜੀਆਂ ਅੰਸਰ ਬਿਲਡਿੰਗਾਂ ਨੇ ਉਹਨਾਂ ਵੱਲ ਤਾਂ ਧਿਆਨ ਲੱਖੋ ਇਸੇ ਤਰ੍ਹਾਂ ਹੀ ਇੱਕੋ ਬੰਦਾ ਆਰ.ਆਈ.ਐਸ. ਦੀ ਰੋਡ ਦੇ ਪੁਰਾਣੀ ਸੌਜੀ ਮੰਡੀ ਜਿਹੜੀ ਤਕਰੀਬਨ 200 ਸਾਲ ਪੁਰਾਣੀ ਬਿਲਡਿੰਗ ਆ ਉਹ ਵੀ ਇਸੇ ਤਰ੍ਹਾਂ ਹੀ ਖੜੀ ਆ ਜਿਸ ਦਿਨ ਕੋਈ ਜਾਨੀ ਵਾਲੀ ਨੁਕਸਾਨ ਹੋਊਗਾ ਸ਼ਹਿਰ ਕਾਰਪੋਰੇਸ਼ਨ ਉਦੋਂ ਜਾਗਦੀ ਆ ਉਹ ਕਿਰਪਾ ਕਰਕੇ ਕਾਰਪੋਰੇਸ਼ਨ ਵਾਲਿਆਂ ਨੂੰ ਮੈਂ ਇਹੀ ਕਹਿਣਾ ਪਿਆ ਕਿ ਜਿੱਥੇ ਬੰਦੀ ਕਾਰਵਾਈ ਉੱਤੇ ਜ਼ਰੂਰ ਕਰੋ ਜਿੱਥੇ ਹਾਂਸੇ ਬਿਲਡਿੰਗਾਂ ਨੇ ਉਹਨਾਂ ਨੂੰ ਘਰਾਓ ਅਜੇ ਤੱਕ ਦਾ ਨੁਕਸਾਨ ਹੋ ਗਿਆ ਇਹ ਡਾਕਟਰ ਸਾਹਿਬ ਦੇ ਸਵੇਰੇ 10:30 ਹੋਏ ਉਹਨਾਂ ਘਰਾਤੀ ਇੱਕ ਬਿਲਡਿੰਗ ਗਿਰੀ ਹੈ ਸਵੇਰੇ ਇਹਨਾਂ ਦਾ ਮੈਨੂੰ ਫੋਨ ਆਇਆ ਪਰ ਇਹਦੀ ਪਰਵਾਹੀ ਕਿੱਥੋਂ ਆਉਗੀ ਇਹ ਪੱਲਾ ਤਾਂ ਇੰਸ਼ੋਰੇਸ਼ ਵਾਲਿਆਂ ਦੇ ਚੱਕਰ ਮਾਰ ਰਹੇ ਆ ਇੰਸ਼ੋਰੇਸ਼ ਵਾਲਿਆਂ ਨੇ ਇਨਸਪੈਕਟਰ ਨੇ ਔਰ 36000 ਡਰਾਮੇ ਕਰਨੇ ਆ ਨਹੀਂ ਜੀ ਇਹ ਸਰਸਾਤ ਲੱਗ ਗਈ ਆ ਇੱਦਾਂ ਗਿਰੀ ਇੱਦਾਂ ਗਿਰੀ ਆ ਘੱਟੋ ਘੱਟ ਜੇ ਤੁਸੀਂ ਪ੍ਰਸ਼ਾਸਨ ਸਹੀ ਢੰਗ ਨਾਲ ਕਮਾਂ ਸੰਭਾਲ ਲਿਓ ਤੇ ਸਾਨੂੰ ਆਮ ਬੰਦੇ ਲਈ ਜਿਆ ਦਿਕਤਾ ਨਾ ಬಂದರೆ ಬಂದಿರತೀವಿ ಹಾಂ ಲೆಂಟ್ರ್ ಬರೇ ಬಂದ